ਰੈਮੇਡੀ ਕੀ ਅਵੇਲੇਬਲ ਹੈ ਜੀ ਤੁਹਾਡੇ ਕੋਲ? ਤੁਸੀਂ ਕੋਰਟ 'ਚ ਜਾ ਕੇ ਆਰਡਰ ਲੈ ਸਕਦੇ ਹੋ ਵੀ ਵੀਡੀਓ ਹਟਾਈ ਜਾਵੇ। IT helpline ਬਣੇ ਹੋਏ ਨੇ, ਸਾਰੀ ਸਟੇਟਸ ਤੇ ਬਣੇ ਹੋਏ ਨੇ, ਉਹਨਾਂ ਤੇ ਫੋਨ ਕਰਕੇ ਸਭ ਤੋਂ ਪਹਿਲਾਂ ਤਾਂ ਕੰਪਲੇਂਟ ਰਜਿਸਟਰ ਕਰਾਉਣੀ ਚਾਹੀਦੀ ਹੈ ਜੀ। ਜੇ ਲਿੰਕ ਅਵੇਲੇਬਲ ਹੋਵੇ ਤਾਂ ਜੀ ਸਭ ਤੋਂ ਪਹਿਲਾਂ ਲਿੰਕ ਸੇਵ ਕਰ ਲਓ, ਸੋ you can target ਵੀ ਜਿੱਥੇ ਵੀ ਵੀਡੀਓ ਹੈਗੀ ਹੈ ਵੀ ਉਹਨੂੰ ਹਟਵਾ ਦਿਓ ਉੱਥੋਂ ਟਾਰਗੇਟ ਤੋਂ, ਰਾਈਟ there and then. ਫਿਰ ਐਸਪੀਜ਼ ਆਫ ਆਲ ਡਿਸਟ੍ਰਿਕਟਸ ਜਿਹੜੇ ਵੀ ਹੈਗੇ ਨੇ ਪੁਲਿਸ ਸਟੇਸ਼ਨ ਦੇ, they been authorized to write to Meta. ਉਹ ਲਿਖ ਦਿੰਦੇ ਨੇ, ਨਾਲ ਦੀ ਨਾਲ ਵੀਡੀਓ ਹਟ ਜਾਂਦੀ ਹੈ। ਲੋਕ ਬਹੁਤ ਸ਼ਰੀਫ ਨੇ ਜੀ ਇੱਥੇ, ਸਮਝ ਹੀ ਨਹੀਂ ਪਾਉਂਦੇ ਕਿਹੜੀ ਵੀਡੀਓ ਸਹੀ ਹੈ, ਕਿਹੜੀ ਡੀਪ ਫੇਕ ਨਾਲ ਬਣੀ ਹੈ ਜੀ। ਹੁਣ ਜਿਵੇਂ ਆਨਰੇਬਲ ਸੀਐਮ ਸਾਹਿਬ ਇਨਵੋਲਵ ਸੀਗੇ, that is why ਉਹਨਾਂ ਨੇ ਛੇਤੀ ਨਾਲ ਦੀ ਨਾਲ ਕਰਤੇ ਹੋਣੇ ਆ, ਬਟ ਜਦ ਆਮ ਕੋਈ ਬੰਦਾ ਕਰਦਾ ਹੈ ਜੀ, ਉਹਦਾ ਰਿਪਲਾਈ ਨਹੀਂ ਆਉਂਦਾ।
ਮੁੱਖ ਮੰਤਰੀ ਭਗਵੰਤ ਮਾਨ ਦਾ ਇੱਕ ਵੀਡੀਓ ਆਉਂਦਾ ਹੈ ਤੇ ਉਸ ਵੀਡੀਓ ਤੋਂ ਬਾਅਦ ਦੇਖੀਏ ਤਾਂ ਲਗਾਤਾਰ ਬਹੁਤ ਸਾਰੇ ਲੋਕ ਖੈਰ ਉਹਨੂੰ ਲੈ ਕੇ ਪੋਸਟਾਂ, ਸ਼ੇਅਰ ਜਾਂ ਕਮੈਂਟਸ ਸ਼ੁਰੂ ਹੋ ਗਏ। ਕੋਰਟ ਨੇ ਰੋਕ ਲਾਤੀ ਹੈ ਵੀਡੀਓ ਤੇ, ਪਰ ਜੇਕਰ ਇਸ ਤਰ੍ਹਾਂ ਦਾ ਵੀਡੀਓ ਆਉਂਦਾ ਹੈ, ਉਹਦਾ ਲੀਗਲ ਰਸਤਾ ਕੀ ਹੈ? ਕਿਉਂਕਿ ਇਹ ਸਿਰਫ ਮੁੱਖ ਮੰਤਰੀ ਦੇ ਨਾਲ ਨਹੀਂ ਬਲਕਿ ਬਹੁਤ ਸਾਰੇ ਹੋਰ ਲੋਕਾਂ ਦੇ ਨਾਲ ਵੀ AI ਦੇ ਚੱਲਦੇ ਇਸ ਤਰ੍ਹਾਂ ਦੇ ਵੀਡੀਓ ਸਾਹਮਣੇ ਆ ਰਹੇ ਨੇ। ਐਡਵੋਕੇਟ ਗੁਰਵਿੰਦਰ ਢਿੱਲੋਂ ਨੇ ਸਾਡੇ ਨਾਲ ਪੰਜਾਬ ਹਰਿਆਣਾ ਹਾਈ ਕੋਰਟ ਤੋਂ, ਉਹਨਾਂ ਨਾਲ ਗੱਲਬਾਤ ਕਰਾਂਗੇ। ਢਿੱਲੋਂ ਸਾਹਿਬ, ਬੇਸਿਕ ਤੌਰ ਦੇ ਉੱਤੇ ਦੇਖੀਏ, ਜੇਕਰ ਕੋਈ ਕਿਸੇ ਦਾ ਵੀਡੀਓ ਪੈ ਜਾਂਦਾ ਹੈ, ਲੀਗਲ ਰੈਮਡੀ ਹੈ ਕੀ ਹੈ ਇਹਦੀ, ਕਿ ਲੀਗਲ ਰਸਤਾ ਹੈ ਕੀ ਹੈ, ਤਾਂ ਕਿ ਜੇਕਰ ਕਿਸੇ ਦਾ ਪਵੇ ਉਹ ਘਬਰਾਵੇ ਨਾ, ਉਹ ਇਸ ਲੀਗਲ ਰਸਤੇ ਨੂੰ ਫੋਲੋ ਕਰੇ ਤਾਂ ਉਹ ਵੀਡੀਓ ਹਟ ਸਕਦਾ ਹੈਗਾ?
ਸਤਿ ਸ਼੍ਰੀ ਅਕਾਲ ਜੀ। ਸਭ ਤੋਂ ਪਹਿਲਾਂ ਤਾਂ ਜੀ ਸਰ, ਸੁਮਿਤ ਸਰ, ਜਿਵੇਂ ਤੁਸੀਂ ਇਹ ਵੀਡੀਓ 'ਚ ਆਪਾਂ ਦੇਖਿਆ, ਇੱਕ ਤੁਹਾਨੂੰ ਯਾਦ ਹੋਊਗਾ ਥੋੜੇ ਟਾਈਮ ਪਹਿਲਾਂ ਇੱਕ ਪੁਲਿਸ ਕਮਿਸ਼ਨਰ ਸਾਹਿਬ ਦਾ ਵੀਡੀਓ ਵੀ ਆਇਆ ਸੀਗਾ ਜੀ, ਆਡੀਓ ਆਇਆ ਸੀ ਇਨਫੈਕਟ। ਉਹਨਾਂ ਨੇ ਰੈਮੇਡੀ ਕੀ ਅਵੇਲੇਬਲ ਹੈ ਜੀ ਤੁਹਾਡੇ ਕੋਲ? ਤੁਸੀਂ ਕੋਰਟ 'ਚ ਜਾ ਕੇ ਆਰਡਰ ਲੈ ਸਕਦੇ ਹੋ ਵੀ ਵੀਡੀਓ ਹਟਾਈ ਜਾਵੇ। ਪਰ ਅੱਜ ਦੇ ਟਾਈਮ 'ਚ ਜਿਵੇਂ ਜੀ ਹੁਣ ਦੀਵਾਲੀ ਬ੍ਰੇਕ ਤੋਂ ਬਾਅਦ ਕੋਰਟ 'ਚ ਵੀ 10 ਦਿਨ ਦੀ ਛੁੱਟੀ ਚੱਲ ਰਹੀ ਹੈ ਜੀ, ਉਹਦੇ ਕਰਕੇ ਇਹ ਐਫੀਸ਼ੀਐਂਟਲੀ ਗਰਾਊਂਡ ਅਵੇਲੇਬਲ ਨਹੀਂ ਹੁੰਦਾ। ਇਹਦੇ ਵਿੱਚ ਸਭ ਤੋਂ ਪਹਿਲਾਂ ਤਾਂ ਜੀ ਜਿਹਦਾ ਵੀ ਵੀਡੀਓ ਆਉਂਦਾ, ਉਹਨਾਂ ਨੂੰ IT act ਦੀ ਜੀ ਇੱਕ IT helpline ਬਣੇ ਹੋਏ ਨੇ, ਸਾਰੀ ਸਟੇਟਸ ਤੇ ਬਣੇ ਹੋਏ ਨੇ, ਉਹਨਾਂ ਤੇ ਫੋਨ ਕਰਕੇ ਸਭ ਤੋਂ ਪਹਿਲਾਂ ਤਾਂ ਕੰਪਲੇਂਟ ਰਜਿਸਟਰ ਕਰਾਉਣੀ ਚਾਹੀਦੀ ਹੈ ਜੀ। ਉਹ ਤੋਂ ਬਾਅਦ ਇਨਫੈਕਟ ਜਿਹੜੇ ਐਸਪੀ ਲੈਵਲ ਦੇ ਆਫੀਸਰਸ have been authorised, ਉਹ ਮੈਟਾ ਨੂੰ ਚਿੱਠੀ ਲਿਖ ਦਿੰਦੇ ਨੇ ਕਿ ਨਾਲ ਦੀ ਨਾਲ ਈਮੇਲ ਭੇਜ ਦਿੰਦੇ ਨੇ ਵੀ ਜੋ ਵੀ ਵੀਡੀਓ ਹੈਗੀ ਹੈ, ਇਹਨੂੰ ਤੁਰੰਤ ਆਪਣੇ ਪਲੇਟਫਾਰਮਸ ਤੋਂ ਹਟਾਇਆ ਜਾਵੇ। ਜੇ ਲਿੰਕ ਅਵੇਲੇਬਲ ਹੋਵੇ ਤਾਂ ਜੀ ਸਭ ਤੋਂ ਪਹਿਲਾਂ ਲਿੰਕ ਸੇਵ ਕਰ ਲਓ, ਸੋ you can target ਵੀ ਜਿੱਥੇ ਵੀ ਵੀਡੀਓ ਹੈਗੀ ਹੈ ਵੀ ਉਹਨੂੰ ਹਟਵਾ ਦਿਓ ਉੱਥੋਂ ਟਾਰਗੇਟ ਤੋਂ, ਰਾਈਟ there and then. ਇਹ ਦੋ ਤਿੰਨ ਵਾਰੀ ਹੋ ਚੁੱਕਿਆ ਹੈ ਸੁਮਿਤ ਸਰ ਵੀ ਜਿੱਥੇ ਵੀਡੀਓਜ਼ ਜਿਵੇਂ ਸਰਕੂਲੇਟ ਹੋਈਆਂ ਨੇ ਜੀ, ਆ ਮੌਰਫ ਵੀਡੀਓ ਸੀਗੀ, ਡੀਪ ਫੇਕ ਵੀਡੀਓ ਸੀ, ਤੁਹਾਨੂੰ ਯਾਦ ਹੋਣਾ ਜੀ, ਬਾਲੀਵੁੱਡ ਐਕਟ੍ਰੈਸ ਦੀ ਵੀ ਵੀਡੀਓ ਆਈ ਸੀਗੀ। ਇਨਫੈਕਟ ਕੋਰਟ 'ਚ ਜਾਂਦੇ ਨੇ, but court does take some time. ਜੇ ਇਮੀਡੀਏਟ ਰਿਲੀਫ ਚਾਹੀਦਾ ਤਾਂ ਤੁਸੀਂ ਜਿਹੜੇ ਸਾਰੇ ਸਾਈਬਰ ਹੈਲਪਲਾਈਨ ਹੈਗੇ ਨੇ, ਉੱਥੇ IT act ਦੇ ਅੰਡਰ 66 ਸੈਕਸ਼ਨ 'ਚ ਐਫਆਈਆਰ ਹੋ ਜਾਂਦੀ ਹੈ ਜੀ। ਫਿਰ ਐਸਪੀਜ਼ ਆਫ ਆਲ ਡਿਸਟ੍ਰਿਕਟਸ ਜਿਹੜੇ ਵੀ ਹੈਗੇ ਨੇ ਪੁਲਿਸ ਸਟੇਸ਼ਨ ਦੇ, they been authorized to write to Meta. ਉਹ ਲਿਖ ਦਿੰਦੇ ਨੇ, ਨਾਲ ਦੀ ਨਾਲ ਵੀਡੀਓ ਹਟ ਜਾਂਦੀ ਹੈ ਜੀ।
ਇਹਦੇ 'ਚ ਇੱਕ ਚੀਜ਼ ਹੋਰ ਸਮਝਾਓ, ਵੀਡੀਓ ਅਸਲੀ ਹੈ, ਨਕਲੀ ਹੈ, ਜਾਂ ਵੀਡੀਓ ਪਾ ਹੀ ਨਹੀਂ ਸਕਦੇ ਇਸ ਤਰ੍ਹਾਂ ਦਾ ਕਿਸੇ ਨੂੰ ਅਸੀਂ ਡੀਫੇਮ ਕਰਦਾ?
ਸਰ, ਡਿਫੇਮ ਦਾ ਤਾਂ ਦੇਖੋ ਸਿਵਲ ਰਾਈਟ ਕੰਪਲੇਂਟ ਕੱਲ੍ਹ ਨੂੰ ਮੇਨਟੇਨੇਬਲ ਹੈ। 499 ਦੀ ਤੁਸੀਂ ਕੰਪਲੇਂਟ ਪਾ ਸਕਦੇ ਹੋ, ਸਿਵਲ ਪਾ ਸਕਦੇ ਹੋ ਕੰਪਲੇਂਟ। ਜਿਵੇਂ ਹੁਣ ਆ ਭਗਵੰਤ ਮਾਨ ਸਾਹਿਬ ਵਾਲੇ ਵੀਡੀਓ ਚ ਉਹ ਵੀ ਲੱਭ ਗਿਆ ਜਿਹਨੇ ਵੀਡੀਓ ਸਰਕੂਲੇਟ ਕੀਤੀ ਸੀ। ਤੁਸੀਂ ਡੈਮੇਜਸ ਦੀ ਵੀ ਪਾ ਸਕਦੇ ਹੋ, ਅਗਲੇ ਤੇ ਸਾਰਾ ਪਾ ਸਕਦੇ ਹੋ, ਬਟ ਉਹੀ ਗੱਲ ਹੈ ਸਰ, ਡੈਮੇਜ ਹੋ ਜਾਂਦੀ ਹੈ ਜੀ। ਆਪਣੇ ਲੋਕ ਬਹੁਤ ਸ਼ਰੀਫ ਨੇ ਜੀ ਇੱਥੇ, ਸਮਝ ਹੀ ਨਹੀਂ ਪਾਉਂਦੇ ਕਿਹੜੀ ਵੀਡੀਓ ਸਹੀ ਹੈ, ਕਿਹੜੀ ਡੀਪ ਫੇਕ ਨਾਲ ਬਣੀ ਹੈ ਜੀ।
ਪਰ ਇਹਦੇ ਚ ਇੱਕ ਚੀਜ਼ ਹੋਰ ਦੱਸੋ, ਜਿਹੜੀ ਗੱਲ ਫਿਰ ਰੌਲਾ ਆ ਜਾਂਦਾ ਵੀ ਅਸਲੀ ਜਾਂ ਨਕਲੀ, ਕਿਉਂਕਿ ਇੱਕ ਤਾਂ ਇਹ ਆ ਗਿਆ ਵੀ ਪਾਈ ਨਹੀਂ ਸਕਦੇ ਹੈਗੇ ਅਸੀਂ ਕਿਸੇ ਦਾ ਵੀ ਕੋਈ ਇਸ ਤਰ੍ਹਾਂ ਦਾ ਮੋਰਫ ਕਰਕੇ। ਫਿਰ ਸੈਕੰਡ ਪਾਰਟ ਆ ਜਾਂਦਾ ਵੀ ਉਹ ਅਸਲੀ ਹੈ ਜਾਂ ਨਕਲੀ ਹੈ, ਕਿਉਂਕਿ ਕਈ ਵਾਰ ਇਹ ਹੁੰਦਾ ਵੀ ਇਸ ਤਰ੍ਹਾਂ ਦੀ ਜਦੋਂ ਕਿਸੇ ਪਰਸਨੈਲਿਟੀ ਦੇ ਨਾਲ ਜੁੜੀ ਗੱਲ ਹੁੰਦੀ ਹੈ, ਫਿਰ ਇਹ ਵੀ ਫੋਕਸ ਹੁੰਦਾ ਵੀ ਉਹ ਸੱਚੀਓ ਨਕਲੀ ਹੈ ਜਾਂ ਸੱਚੀਓ, ਇਹ ਕੌਣ ਡਿਸਾਈਡ ਕਰੂਗਾ?
ਸਰ, ਇਹਦੇ ਵਿੱਚ ਨਾ ਜੀ ਸਾਰੇ ਆਨਲਾਈਨ ਪਲੇਟਫਾਰਮਸ ਨੇ, ਮੈਟਾ ਨੇ, ਤੁਸੀਂ ਫੇਸਬੁੱਕ ਤੇ ਦੇਖੋਗੇ, ਇੰਸਟਾਗ੍ਰਾਮ ਤੇ ਦੇਖੋਗੇ, ਉਹਨਾਂ ਨੇ ਲਿਖਤਾ ਵੀ you to mandatory ਤੁਸੀਂ ਲਿਖਣਾ AI created video ਹੈਗੀ ਹੈ ਇਹ, but no one is following it as such. ਉਹ ਆਪਣੇ ਤੇ ਪਾ ਦਿੰਦੇ ਨੇ ਵੀ ਜਿਹਨਾਂ ਵੀਡੀਓ ਅਪਲੋਡ ਕਰ ਰਿਹਾ, ਜੇ AI ਨਾਲ ਵੀਡੀਓ ਬਣਾਈ ਹੈ, ਉਹਦੀ ਡਿਸਕ੍ਰਿਸ਼ਨ ਹੈ ਵੀ ਉਹ ਲਿਖ ਕੇ ਪਾ ਸਕਦਾ ਵੀ AI ਨਾਲ ਮੈਂ ਵੀਡੀਓ ਬਣਾਈ ਹੈ। It should be on the company ਜੀ, ਉਹ ਆਇਡੈਂਟੀਫਾਈ ਕਰਨ ਵੀ ਕਿਹੜੀ AI ਹੈ, ਕਿਹੜੇ ਨਹੀਂ। ਹੁਣ ਜਿਹੜੀ AI video platforms ਨੇ, ਡੀਪਫੇਕ ਹੋ ਗਿਆ, ਜਿਵੇਂ ਹੋਰ ਵੀ ਜਿੰਨੇ AI platforms ਨੇ, ਉਹ ਹੈਗਾ ਫॉर ਐਂਟਰਟੇਨਮੈਂਟ ਪਰਪਸਸ ਬਣਾ ਸਕਦੇ ਹੋ ਜੀ ਵੀਡੀਓ ਤੁਸੀਂ।
ਪਰ ਨਹੀਂ, ਪਰ ਜਦੋਂ ਜਦੋਂ ਇਸ ਤਰ੍ਹਾਂ ਦੀ ਸਿਚੁਏਸ਼ਨ ਬਣ ਜਾਂਦੀ ਹੈ ਕਿਸੇ ਪੋਲੀਟੀਕਲ ਬੰਦੇ ਨਾਲ, ਹੁਣ ਮੁੱਖ ਮੰਤਰੀ ਨਾਲ ਜੁੜੀ ਗੱਲ ਹੈ, ਆਪੋਜੀਸ਼ਨ ਇਹ ਗੱਲ ਕਹਿੰਦੀ ਹੈ ਕਿ ਨਹੀਂ ਜੀ, ਤੁਸੀਂ ਕਿਵੇਂ ਡਿਸਾਈਡ ਕਰੋਗੇ ਫੇਕ ਹੈ ਜਾਂ ਅਸਲੀ ਹੈ ਜਾਂ ਜੋ ਵੀ ਇਸ ਤਰ੍ਹਾਂ ਦੀ ਕੋਈ ਗੱਲਬਾਤ ਹੈ। ਹੁਣ ਇਹਦੇ 'ਚ ਜੇ ਦੇਖੀਏ, ਇਹਦੇ ਵਾਸਤੇ ਤੁਹਾਨੂੰ ਲੀਗਲੀ ਪ੍ਰੋਸੀਜਰ ਫੋਲੋ ਕਰਕੇ ਸੀਐਫਐਸਐਲ ਇਹਨੂੰ ਪ੍ਰੂਫ ਕਰੂਗੀ ਜਾਂ ਪੰਜਾਬ ਪੁਲਿਸ ਦੇ ਕੋਲੇ ਵੀ ਇਸ ਤਰ੍ਹਾਂ ਦਾ ਟੂਲ ਹੈਗਾ ਕਿ ਉਹ ਵੀ ਪ੍ਰੂਫ ਕਰ ਦਿੰਦੇ ਨੇਗੇ?
ਸਰ, ਹਰਿਆਣਾ ਦੇ ਕੋਲ ਦੋ ਉਹ ਲੈਬਸ ਹੈਗੇ ਨੇ, ਡਾਈਟੈਕ ਲੈਬ ਹੈਗਾ ਗੁੜਗਾਉਂ ਦੇ ਵਿੱਚ, ਦੋ ਲੈਬਸ ਹੋਰ ਹੈਗੇ ਨੇ। ਪੰਜਾਬ ਦੇ ਕੋਲ ਐਟ ਅ ਗਿਵਨ ਟਾਈਮ ਇੱਕ ਹੀ ਲੈਬ ਹੈਗਾ ਜੀ, ਜਿੱਥੋਂ ਇਹ ਵੈਰੀਫਾਈ ਕਰਦੇ ਨੇ ਵੀ ਵੀਡੀਓ ਮੋਰਫਡ ਹੈਗੀ ਹੈ ਕਿ ਨਹੀਂ ਹੈਗੀ, ਐਡੀਟਡ ਹੈ ਕਿ ਨਹੀਂ ਹੈਗੀ, ਕੱਟ ਹੈ, ਕਲਿੱਪਿੰਗ ਹੈ, ਕਿਵੇਂ ਹੈਗੀ ਹੈ ਜੀ। ਬਟ ਅਗੇਨ ਉਹਦਾ ਰਿਪੋਰਟ ਆਉਣ ਨੂੰ ਟਾਈਮ ਲੱਗ ਜਾਂਦਾ ਹੈ ਜੀ। So there is no end bound to it. ਤੁਸੀਂ ਇਹਨਾਂ ਨੇ ਜਿਵੇਂ IT ਵਾਲੇ ਲਿਖ ਕੇ ਦੇ ਦੇਣਗੇ ਵੀ ਸਾਨੂੰ ਇਹਦੇ ਤੇ ਤੁਸੀਂ ਵੀਡੀਓ ਆਥੈਂਟੀਕੇਸ਼ਨ ਇਹਦੀ ਦਿਓ, they will write, but ਉਹਦਾ ਕੋਈ ਟਾਈਮ ਫਰੇਮ ਨਹੀਂ ਹੈਗਾ ਵੀ ਉਹਨਾਂ ਨੇ 3 ਮਹੀਨੇ ਚ ਵਾਪਸ ਭੇਜਣੀ ਹੈ, 4 ਮਹੀਨੇ ਚ ਭੇਜਣੀ ਹੈ, 6 ਮਹੀਨੇ ਚ ਭੇਜਣੀ ਹੈ। ਹੁਣ ਜਿਵੇਂ ਆਨਰੇਬਲ ਸੀਐਮ ਸਾਹਿਬ ਇਨਵੋਲਵ ਸੀਗੇ, that is why ਉਹਨਾਂ ਨੇ ਛੇਤੀ ਨਾਲ ਦੀ ਨਾਲ ਕਰਤੇ ਹੋਣੇ ਆ, ਬਟ ਜਦ ਆਮ ਕੋਈ ਬੰਦਾ ਕਰਦਾ ਹੈ ਜੀ, ਉਹਦਾ ਰਿਪਲਾਈ ਨਹੀਂ ਆਉਂਦਾ। ਵੀਵ ਸੀਨ, ਅਸੀਂ ਕਈ ਵਾਰੀ ਕੋਰਟ 'ਚ ਗਏ ਆ, ਆਨਰੇਬਲ ਕੋਰਟ 'ਚ ਗਏ ਆ ਇਹ ਲੈ ਕੇ ਵੀ ਸਾਡੀ ਵੀਡੀਓ ਜਿਹੜੀ ਚੱਲ ਰਹੀ ਹੈ ਉਹਦਾ ਆਥੋਰਾਈਜੇਸ਼ਨ ਪੈਂਡਿੰਗ ਹੈ, ਉਹਦੀ ਆਥੈਂਟੀਕੇਸ਼ਨ ਪੈਂਡਿੰਗ ਹੈ, ਵੀ kindly get it done on time bound. Time bound manner sir Punjab 'ਚ ਨਹੀਂ ਹੋ ਪਾ ਰਿਹਾ ਅੱਜ ਦੇ ਟਾਈਮ 'ਚ। ਪੁਲਿਸ ਦੇ ਕੋਲ ਟੂਲਸ ਹੈਗੇ ਨੇ, ਬਟ ਇਹ ਲੈਵਲ ਦੇ ਟੂਲਸ ਹੈ ਹੀ ਨਹੀਂ ਸਰ ਕਿਸੇ ਕੋਲ ਵੀ ਜਿਹੜੇ ਨਾਲ ਦੀ ਨਾਲ ਵੀਡੀਓ ਆਥੈਂਟੀਕੇਟ ਕਰ ਦੇਣ। ਇਹ ਲੈਬਸ ਨੂੰ ਭੇਜਦੇ ਨੇ, ਸੀਐਫਐਸਐਲ ਨੂੰ ਭੇਜਦੇ ਨੇ, ਡਾਈਟੈਕ ਹੈਗਾ ਗੁੜਗਾਉਂ, ਉਹਨਾਂ ਨੂੰ ਭੇਜਦੇ ਨੇ, ਬਟ ਅਗੇਨ ਉਹ ਥਰਡ ਪਾਰਟੀ ਤੋਂ ਕਰਾਉਂਦੇ ਨੇ, ਕਿਵੇਂ ਕਰਾਉਂਦੇ ਨੇ ਗੋਡ ਨੋਜ਼। ਕੋਈ ਟਾਈਮ ਫਰੇਮ ਨਹੀਂ ਹੈਗਾ ਜੀ।
ਇੱਕ ਚੀਜ਼ ਹੋਰ ਦੱਸਿਓ, ਇੱਕ ਚੀਜ਼ ਹੋਰ ਦੱਸਿਓ, ਇਹਦੇ ਚ ਬੜੀ ਇਹ ਚੀਜ਼ ਇੰਟਰਸਟਿੰਗ ਆ ਕਿ ਮੈਂ ਸਪੋਜ਼ ਕਰੋ ਮੈਨੇ ਪਾਤਾ, ਤੁਸੀਂ ਸ਼ੇਅਰ ਕਰਤਾ ਅੱਗੇ, ਸ਼ੇਅਰ ਕਰਨ ਵਾਲਾ ਵੀ ਓਡਾ ਦੋਸ਼ੀ ਹੈ ਜਾਂ ਸ਼ੇਅਰ ਕਰਨ ਵਾਲਾ ਤਾਂ ਚਲੋ ਉਹਨੂੰ ਦੇਖ ਕੇ ਪਾਤਾ ਉਹਨੇ ਵੀ ਇਹਨੇ ਪਾਇਆ ਹੋਇਆ ਉਹ, ਕਿਉਂਕਿ ਉਹ ਪ੍ਰੋਵੀਜ਼ਨ ਦਿੱਤੀ ਹੋਈ ਹੈ ਜਦੋਂ ਸੋਸ਼ਲ ਮੀਡੀਆ ਨੇ, ਉਹ ਸ਼ੇਅਰ ਵੀ ਕਰ ਸਕਦਾ, ਕਮੈਂਟ ਵੀ ਕਰ ਸਕਦਾ।
ਸਰ, ਹਾਲ ਦੀ ਘੜੀ ਤਾਂ ਜਿਹੜਾ ਲਾਜ਼ ਕਹਿੰਦੇ ਨੇ, ਜਿਹੜਾ ਓਰੀਜਿਨੇਟਰ ਹੈ ਉਹੀ ਲਾਇਬਲ ਹੈ, ਸ਼ੇਅਰ ਕਰਨ ਵਾਲਾ ਓਨਾ ਲਾਇਬਲ ਹੈ ਨਹੀਂ। ਬਟ ਜਿਵੇਂ ਤੁਸੀਂ ਦੇਖਿਆ ਹੋਣਾ, ਕੰਗਨਾ ਰਣੌਤ ਵਾਲਾ ਕੇਸ ਆਇਆ ਸੀਗਾ ਜੀ ਆਨਰੇਬਲ ਹਾਈ ਕੋਰਟ 'ਚ, ਉਹਨਾਂ ਨੇ ਇਹੀ ਪਲੀ ਲਿੱਤੀ ਸੀ ਵੀ ਮੈਂ ਤਾਂ ਸ਼ੇਅਰ ਕੀਤਾ। ਸ਼ੇਅਰ ਦੇ ਨਾਲ ਜੋ ਕਮੈਂਟਿੰਗ ਆਪਣੀ ਐਡ ਕਰ ਦਿੰਦੇ ਨੇ, it adds fuel to the fire. ਉਹੀ ਆਨਰੇਬਲ ਕੋਰਟ ਨੇ ਵੀ ਇਹੀ ਕਿਹਾ ਵੀ ਤੁਸੀਂ ਆਪਣੀ ਲੋਕਾਂ ਦੀਆਂ ਭਾਵਨਾਵਾਂ ਤਾਂ ਚੱਲ ਹੀ ਰਹੀਆਂ ਸੀ, ਤੁਸੀਂ ਨਾਲ ਹੋਰ ਲਿਖ ਦਿੱਤਾ। ਤੇ ਔਰ ਜੋ ਸ਼ੇਅਰ ਕਰਦਾ ਸਰ, ਕ੍ਰਿਮੀਨਲ ਲਾਅ ਉਹਦੇ ਵੱਲ ਨਹੀਂ ਜ਼ਿਆਦਾ ਜਾਂਦਾ ਜੀ, ਜਿਹੜਾ ਓਰੀਜਿਨੇਟਰ ਹੈ ਜੀ, criminal laws is behind that guy only, ਕਿਉਂਕਿ ਜਿਹਨੇ ਸ਼ੇਅਰ ਕੀਤਾ ਉਹਨੂੰ ਤਾਂ ਸੋਰਸ ਪਤਾ ਨਹੀਂ ਜੀ।
ਯਾਨੀ ਕਿ ਜੇ ਮੈਂ ਕੋਈ ਗਲਤ ਵੀਡੀਓ ਪਾਤਾ, ਤੁਸੀਂ ਸ਼ੇਅਰ ਕਰਤਾ, ਤੁਹਾਡੇ ਤੇ ਗੱਲ ਨਹੀਂ ਆਏਗੀ, ਤੁਸੀਂ ਕੋਈ ਕਮੈਂਟ ਨਾ ਕਰੋ ਬਸ ਉਹਦੇ ਤੇ। ਤੇ ਜੇਕਰ ਮੈਂ ਸ਼ੇਅਰ ਕਰ ਰਿਹਾ ਤਾਂ ਮੈਂ ਜੇ ਕਰਿਆ ਪੋਸਟ ਤਾਂ ਮੇਰੇ ਤੇ ਕੋਈ ਗੱਲ ਆਊਗੀ ਸਾਰੀ।
ਸਰ ਦੇਖੋ, ਸ਼ੇਅਰ ਕਰਦੇ ਹੋ, ਜੋ ਵੀ ਤੁਸੀਂ ਕਰਦੇ ਹੋ, ਆਪਣੀ ਨੈਤਿਕ ਤੌਰ ਤੇ ਜ਼ਿੰਮੇਵਾਰੀ ਬਣਦੀ ਹੈ ਆਪਾਂ ਵੈਰੀਫਾਈ ਕਰਕੇ ਹੀ ਸ਼ੇਅਰ ਕਰੀਏ। ਜਿਵੇਂ ਮਾਨ ਸਾਹਿਬ ਵਾਲੀ ਵੀਡੀਓ ਸੀਗੀ sir, it is been circulated on all platforms. In fact, it had come to ਇੱਕ ਦੋ ਗਰੁੱਪ ਚ ਜਿਹਦੇ ਚ ਮੈਂ ਵੀ ਮੈਂਬਰ ਸੀਗਾ, ਉੱਥੇ ਵੀ ਆਈ ਹੈ। But then looking at it, sir, ਆਪਣੀ ਵੀ ਨੈਤਿਕ ਜ਼ਿੰਮੇਵਾਰੀ ਬਣਦੀ ਹੈ ਵੀ ਉਹ ਓਰੀਜਨਲ ਨਹੀਂ ਹੈਗੀ ਚੀਜ਼, ਦੇਖ ਕੇ ਪਤਾ ਲੱਗਦਾ ਵੀ ਆਪਾਂ ਸ਼ੇਅਰ ਕਰਨ ਤੋਂ ਪਰਹੇਜ਼ ਕਰੀਏ। But as on today, sir, it is a grey area, ਕੋਈ ਸ਼ੇਅਰ ਕਰਨੇ ਵਾਲੇ ਤੇ ਕੋਈ ਲਾਇਬਿਲਿਟੀ ਨਹੀਂ ਬਣਦੀ।
ਚਲੋ, ਬਹੁਤ ਬਹੁਤ ਧੰਨਵਾਦ ਜੀ, ਕਿਉਂਕਿ ਜਦੋਂ ਇਸ ਤਰ੍ਹਾਂ ਦੀ ਕੋਈ ਗੱਲ ਆਉਂਦੀ ਹੈ ਤਾਂ ਉਹਦੇ ਤੇ ਲਾਜ਼ਮੀ ਜਿਹੀ ਗੱਲ ਹੁੰਦੀ ਹੈ ਕਿ ਲੋਕ ਉਸ ਚੀਜ਼ ਨੂੰ ਜਾਣਨਾ ਵੀ ਚਾਹੁੰਦੇ ਨੇ ਤੇ ਆਮ ਲੋਕਾਂ ਦੇ ਨਾਲ ਵੀ ਇਸ ਤਰ੍ਹਾਂ ਦੀ ਘਟਨਾਕ੍ਰਮ ਹੋ ਜਾਂਦਾ ਹੈ। ਤਾਂਹੀਓ ਕਰਕੇ ਇਹ ਸੀ ਵੀ ਆਖਰ ਲੀਗਲ ਤੌਰ ਦੇ ਉੱਤੇ ਕੀ ਕਿਸੇ ਦੇ ਉੱਤੇ ਐਕਸ਼ਨ ਹੋ ਸਕਦਾ ਜਾਂ ਨਹੀਂ, ਕਿਉਂਕਿ ਇਸ ਵੀਡੀਓ ਦੇ ਵਿੱਚ ਜਿਵੇਂ ਵਕੀਲ ਸਾਹਿਬ ਨੇ ਦੱਸਿਆ, ਬਾਕੀ ਤਾਂ ਜਿਵੇਂ ਕਹਿੰਦੀ ਹੈ ਸਾਡੇ ਕਾਨੂੰਨ ਦੇ ਵਿੱਚ ਬਹੁਤ ਸਾਰੀਆਂ ਪ੍ਰੋਵੀਜ਼ਨਾਂ ਹੈਗੀਆਂ ਨੇਗੀਆਂ, ਜਿਹਦੇ ਵਿੱਚ ਕਈ ਵਾਰ ਤੁਸੀਂ ਜੇ ਸੋਚੋ ਵੀ ਅਸੀਂ ਸ਼ੇਅਰ ਵੀ ਕਰ ਦਈਏ ਤਾਂ ਦਿੱਕਤ ਨਹੀਂ ਆਊਗੀ, ਦਿੱਕਤ ਆ ਸਕਦੀ ਹੈ, ਜਵਾਬਦੇਹੀ ਹੋ ਸਕਦੀ ਹੈ। ਬਟ ਕਹਿੰਦੇ ਕਿ ਓਡਾ ਵੱਡਾ ਮਸਲਾ ਉਹਦੀ ਕਿਤੇ ਨਾ ਕਿਤੇ ਸਿਰ ਹੁੰਦਾ ਜਿਹੜਾ ਇਹਨੂੰ ਪੋਸਟ ਕਰਦਾ ਹੈਗਾ, ਸ਼ੇਅਰ ਕਰਨ ਵਾਲੇ ਤੇ ਓਡੀ ਗੱਲ ਨਹੀਂ ਗੀ ਖੈਰ ਆਉਂਦੀ ਹੈਗੀ। ਪਰ ਇਸ ਮਸਲੇ ਤੇ ਇਹ ਵੀ ਹੈ ਕਿ ਜੇਕਰ ਉਹ ਪ੍ਰੂਫ ਨਹੀਂ ਵੀ ਹੁੰਦਾ ਕਿ ਉਹ ਓਰੀਜਨਲ ਹੈ ਜਾਂ ਫੇਕ ਹੈ, ਬਟ ਜੇਕਰ ਤੁਹਾਨੂੰ ਓਬਜੈਕਸ਼ਨ ਹੈਗਾ ਤੇ ਉਹ ਮੋਰਫ ਕੋਈ ਵੀਡੀਓ ਹੈਗਾ ਜਾਂ ਕੋਈ ਨਿਊਡਿਟੀ ਨਾਲ ਜੁੜਿਆ ਹੈ, ਤਾਂ ਉਹਨੂੰ ਹਟਾਉਣ ਦੇ ਵਾਸਤੇ ਜਦੋਂ ਪੰਜਾਬ ਪੁਲਿਸ ਮੇਲ ਕਰਦੀ ਹੈ ਤਾਂ ਕਹਿੰਦੇ ਉਹਦੇ ਤੇ ਵੀ ਉਹ ਐਕਸ਼ਨ ਹੈ ਹੋ ਜਾਂਦਾ ਹੈਗਾ। ਤਾਜ਼ਾ ਜਾਣਕਾਰੀ ਨਾਲ ਜੁੜੇ ਰਹੋ Rozana Spokesman ਦੇ ਨਾਲ। ਮੈਨੂੰ ਇਜਾਜ਼ਤ ਦਿਓ ਸੁਮੀਤ ਸਿੰਘ ਨੂੰ।